ਉਹ ਥੱਲੇ ਨੂੰ ਖਿਲਾਰੇ ਕਰਨੀ ਹੈ।
ਆ ਕੀ ਬਣਾਇਆ?
ਕੜ੍ਹੀ ਲੱਗੀ ਬਣਾਉਣ।
ਕੜ੍ਹੀ?
ਮੱਛੀ ਨਾ ਖਾ ਲਿਆ ਕਰੋ।
ਮੱਛੀ ਨਾ।
ਪਹਿਲੇ ਤਾਂ ਹੁਣ ਬੰਦ ਕਰ।
ਮੱਛੀ ਖਾਣੀ।
ਬੰਦ ਕਰ ਦੋ।
ਕੀ ਕਰਨਾ ਤੁਸੀਂ ਕਰੋ।
ਤੂੰ ਗੱਲ ਕਰਨੀ ਤੇਰੇ ਨਾਲ, ਤੇਰੇ ਮੈਂ ਬੇਇੱਜ਼ਤੀ ਵਿੱਚੇ ਕਰਨੀ ਹੈ ਤੇ ਬੰਦ ਕਰ।
ਹੈ ਨਾ ਮੇਰੀ ਇਹ ਮੁੱਕ ਪੈਕ ਸ਼ੈਕ ਮੈਂ ਪਾਰਟੀ ਸ਼ਾਰਟੀ ਬੰਦਾ ਹੁਣ।
ਪਾਰਟੀ ਹੁਣ ਕੁਝ ਜ਼ਿਆਦਾ ਹੀ ਹੋਣ ਲੱਗ ਪਿਆ। ਭਾਬੀ।
ਕੀ ਤਾਂ ਕਹਿੰਦਾ?
ਭਾਬੀ, ਮੈਨੂੰ ਉਹ ਦਿਓ।
ਕੀ?
ਜਿੱਥੇ ਕੱਟਣਾ ਹੈ।
ਕੀ ਪਿਆਜ਼?
ਕੀ ਗੱਲ ਹੈ ਕੱਟ ਕੇ?
ਇਹ ਚ ਮਿਕਸੀ ਚ ਕਰ ਦੇ।
ਹਾਂ, ਇਹ ਕੜ੍ਹੀ ਨਹੀਂ ਬਣਾਣੀ ਤੁਸੀਂ? ਲੰਬਾ ਲੰਬਾ ਸੋਹਣਾ ਲੱਗਦਾ, ਲਿਆ ਮੈਂ ਕੱਟਾਂ ਲੰਬਾ।
ਕੜ੍ਹੀ ਬਣਾਣੀ, ਪਕੌੜੇ ਥੋੜੇ ਬਣਾਣੇ ਆ।
ਆਹੋ, ਤੇ ਲੰਬਾ ਲੰਬਾ ਸੋਹਣਾ ਲੱਗਦਾ ਕਿ ਆਹੀ ਨਹੀਂ ਉਹ ਕਰਨਾ, ਗ੍ਰਾਈਂਡ ਨਹੀਂ ਕਰਨਾ, ਉਹ ਕਰ।
ਕੀ ਕਰਨਾ? ਲੰਬੇ ਲੰਬੇ ਕੱਟਣੇ, ਕੱਟ ਕੇ?
ਆਹੋ, ਲੰਬਾ ਲੰਬਾ ਕੱਟਣੇ।
ਲੰਬਾ ਲੰਬਾ।
ਨਹੀਂ ਅੜੀਏ, ਮੈਨੂੰ ਓਦਾਂ ਨਹੀਂ, ਏਦਾਂ ਨਹੀਂ ਚੰਗਾ ਲੱਗਦਾ।
ਆਲੂ ਪਾਣੇ ਆ ਵਿੱਚ ਮੈਂ।
ਗਾਇਸ, ਅੱਜ ਮੇਰੀ ਪਕੌੜੇ ਬਣਾ ਕੇ ਖਿਲਾਏਗੀ।
ਦੇਖੀਂ, ਐ ਬਣੇਗਾ ਨਾ।
ਬੇਸਨ ਕਰੀ ਪਕੌੜੇ। ਨਾ ਸ਼੍ਰੇਆ ਖਾਏਗੀ ਪਕੌੜੇ।
ਬਣਾਣੇ ਆ? ਕੀ? ਕਦੇ ਬਣਾਣਾ?
ਪਕੌੜੇ।
ਗੰਢੇ ਗੁੰਢੇ ਪਾਉਣਾ ਨਹੀਂ ਆ।
ਪਕੌੜੀਆਂ ਪਾ ਲਾ ਫਿਰ।
ਪਕੌੜੇ ਰਹਿਣ ਦੀਏ।
ਪਕੌੜੇ ਬਣਾਣੇ ਆ, ਪਕੌੜੇ ਬਣਾਣੇ। ਮੈਂ ਤੇ ਪਕੌੜਿਆਂ ਨੂੰ ਕਹਿ ਰਹੀ, ਮੈਂ ਕਿਹਾ ਨਹੀਂ ਬਣਾਣੇ, ਇਹ ਨਹੀਂ ਬਣਾਣੇ।
ਤੈਨੂੰ ਕੌਣ ਦਿਆ? ਇਹ ਪੱਖਾ ਕੌਣ ਲਾਇਆ ਅੰਦਰ? ਮੈਂ ਫਾਲਤੂ ਪੱਖਾ ਲਾ ਦਿੱਤਾ। ਅਭੀ ਗਾਇਸ ਹਿੱਲ ਚੁੱਕਿਆ, ਦੇਖੋ, ਪੂਰਾ ਹਿੱਲਦਾ। ਢਿੱਲੇ ਹੋ ਗਏ। ਨੱਚੀ ਡਾਂਸੀ ਡਾਂਸੀ, ਦੇਖੋ ਸ਼੍ਰੇਆ ਦੀ ਡਾਂਸੀ ਕੰਦੀ। ਬਣੀ ਦੀ ਆ। ਐ ਬਣੀ ਦੀ। ਇੱਕੋ ਗਾਣਾ, ਇੱਕੋ ਗਾਣਾ, ਇੱਕੋ ਗਾਣਾ। ਮੈਨੂੰ ਲਹਿੰਗਾ ਲੈ ਦੇ, ਪੂਰਾ ਗਾ। ਤੂੰ ਗਾ ਮਾਂ।
ਮੈਨੂੰ ਨਹੀਂ ਆਂਦਾ, ਤੂੰ ਗਾ, ਉਹ ਗਾ।
ਚੱਲ ਮੰਮਾ ਤੇਰੀ ਕਹਿੰਦੀ ਤੂੰ ਨੱਚ। ਕੀ? ਮੈਂ ਲੰਮੇ ਲੰਮੇ ਉਹ ਕੱਟਣੇ ਤੈਨੂੰ। ਇੰਨੇ ਕੜ੍ਹੀ ਪਾਣੇ ਆ? ਹੈ ਭਾਬੀ? ਕੜ੍ਹੀ ਪਾਣੇ ਆ, ਕਰਨੇ ਆ, ਪਕੌੜੇ ਬਣਾਣੇ ਆ ਜਿਹੜੇ?
ਆ ਪਕੌੜੇ ਆਲੂ ਪਾਣੇ ਆ।
ਤੂੰ ਕਿੰਨੇ ਵਾਰ ਕੱਟੇ ਦੀ ਆ? ਦੋ ਕੱਟਦੇ ਆ ਨਾ।
ਕੜ੍ਹੀ ਚ ਪਾਣੇ ਆ।
ਇੰਨੇ ਥੋੜਾ ਮਿਲੇਗਾ।
ਇੱਕੋ ਜਿਹਾ ਪਾਣਾ ਵਿੱਚ।
ਚੱਲ ਫਿਰ ਕੱਟ ਲਾ। ਮੇਰੇ ਗਾਇਸ ਸਾਹਿਬ ਬੜੇ ਵੇਸਟ ਕਰਦੀ ਹੈ ਗੰਢੇ। ਤੁਹਾਨੂੰ ਪਤਾ ਗੰਢੇ ਕਿੰਨੇ ਮਹਿੰਗੇ ਹੋ ਗਏ। ਨਹੀਂ, ਹੁਣ ਸਸਤੇ ਆ ਵੈਸੇ। ਇੱਕ ਵਾਰ ਬੜੇ ਮਹਿੰਗੇ ਹੋਏ ਗੰਢੇ। ਪਤਾ ਜੀ ਇੱਕ ਗੰਢਾ ਲੈਂਦੇ ਸੀ ਕਿੰਨੇ, ਉਦੋਂ ਬੜੇ ਮਹਿੰਗੇ ਹੋਏ ਗੰਢੇ ਇੱਕ ਵਾਰ। ਹੁਣ ਤੇ ਵੈਸੇ ਸਸਤੇ ਆ।
ਤੇ ਟਮਾਟਰ ਵੀ ਤੇ ਮਹਿੰਗੇ।
ਤੇ ਗਾਇਸ, ਤੁਹਾਨੂੰ ਮੈਂ ਆਪਣੇ ਨਵੇਂ ਬੂਟ ਦੱਸਣਾ, ਮੈਂ ਲੈ ਕੇ ਆਇਆ ਸੀ, ਆ ਪਾਏ। ਇਹ ਦੇਖੋ, ਇਹ ਮੈਂ ਬੂਟ ਲੈ ਕੇ ਆਇਆ ਕੱਲ੍ਹ ਮਾਰਕੀਟ ਚੋਂ, ਬਹੁਤ ਹੀ ਘੈਂਟ ਬੂਟ ਆ। ਪਾਪਾ ਥੋੜਾ, ਉਹ ਸ਼੍ਰੇਆ ਨੇ ਪਛਾਣ ਲਿਆ ਕਿ ਪਾਪਾ ਦਾ ਬੂਟ ਹੈ, ਪਾਪਾ ਦਾ ਲੈ ਕੇ ਆਇਆ ਮੈਂ। ਚੱਲ ਤੇਰਾ ਪਾਪਾ ਲੈ ਕੇ ਆਇਆ ਸੀ, ਦੋ ਜੋੜੇ ਲੈ ਕੇ ਆਇਆ ਸੀ ਇਹ ਭਾਜੀ ਹੁਣੇ। ਸ਼੍ਰੇਆ ਦਾ ਪਾਪਾ ਲੈ ਕੇ ਆਇਆ ਸੀ। ਇੱਕ ਬਲੈਕ ਤੇ ਇੱਕ ਹੈ ਮਸਟਰਡ ਕਲਰ। ਇਹ ਮੇਰਾ, ਮੇਰਾ। ਤੂੰ ਬੰਦ ਕਰਦੀ ਆ।
ਮਰਚਾਂ ਦੇ ਲੈਣ।
ਅੱਖਾਂ ਲੱਗ ਜਾਣੀਆਂ ਮਰਚਾਂ। ਤੂੰ ਕਰਨਾ। ਕੀ? ਜੇ ਉਹਨੇ ਪਿਆਰ ਸਲਾ ਮਿਲੀ ਨਾਲ, ਮਿਲੀ ਬੂਈ ਨਾਲ, ਜਿਹੜਾ ਕੰਮ ਕਰਨ ਵਾਲਾ। ਕਰ ਨਾ ਕਰ ਤੇ ਲੱਗ ਜਾਣੀ ਆ।
ਉੱਥੇ ਟੰਗੀ ਦੀ ਐ।
ਆਹ ਕਿਹਨਾਂ ਦੀ ਆ? ਆਹ ਸਾਡੀ।
ਜਿੱਥੇ ਉਹ ਕਰਸੀਆਂ ਕੁਰਸੀਆਂ ਚੁੱਕੀਆਂ ਉੱਧਰ ਦੇ। ਚਾਹੇ ਉੱਥੇ ਹੀ ਦੇਖ, ਟੰਗੀ ਦੀ ਹੈਗੀ ਆ।
ਥੋੜੀ ਜਿਹੀ ਲੱਸੀ ਰੱਖਣੀ ਹੈ, ਫਿਰ ਬਾਅਦ ਖਾ ਲੈਣੀ ਮਿੱਠੀ ਟਿੰਗ।
ਪਕੌੜੇ ਬਣਾਉਣੇ ਮਾਸੇ।
ਪਕਾਣੇ ਖਾਣੇ ਉਹ ਬਣਾ, ਕੁਝ ਤੇ ਆਲੂ ਪਾਣੇ ਆ, ਮੈਂ ਬਣਾ ਖਾਣੇ ਕੱਢਣਾ।
ਆਲੂ ਨਿੱਕੇ ਨਿੱਕੇ ਕਰ ਪਾਏ। हाँ गाइस, आपको पता मैं पैसे कमाता हूँ। गाइस, मिली बोल रही है कुरकुरा खाना। बाबू गाइस, इसको कौन समझाए कि अभी मंदा चल रहा है, गर्मियों के दिन है, मंदा चल रहा है। ਲਿਆ ਨਾ। ਅੱਜ ਮੈਂ ਮਿਲੀ ਚੀਜ਼ ਲਿਆ ਨਾ ਹੋਣਾ ਮਿਲੀ ਨਾ, ਕਿਉਂਕਿ ਮੇਰੇ ਵਲੌਗ ਚ ਆਂਦੀ ਹੈ, ਵਲੌਗ ਬਣਾਉਂਦੀ ਹੈ ਮੇਰੇ ਨਾਲ। ਫੁੱਲ ਸਪੋਰਟ ਕਰੋ ਸਾਨੂੰ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਸਾਡੀ, ਕਿ ਆਪਾਂ ਵੀ ਥੋੜ੍ਹਾ ਲੋਕਾਂ ਦੀ ਗਿਣਤੀ ਚ ਆਈਏ। ਕੀ? ਤੇ ਉਹਨੂੰ ਇੱਕੋ ਗਾਣਾ ਆਉਂਦਾ ਸੀ, ਲਹਿੰਗਾ ਲਹਿੰਗਾ ਹੀ ਗਾਉਂਦੀ ਰਹਿੰਦੀ ਆ। ਹੋਰ ਕੋਈ ਗਾਣਾ ਨਹੀਂ ਆਉਂਦਾ ਤੈਨੂੰ? ਦੂਸਰਾ ਗਾਣਾ ਨਹੀਂ ਆਉਂਦਾ? ਦੂਸਰਾ ਕਿਹੜਾ ਭਲਾ? ਸ਼੍ਰੇਆ ਸ਼ੁਦੈਣ ਹੋ ਗਈ ਓ। ਕੀ? ਚਲ ਆਲੂ ਛਿਲਾ ਮੰਮਾ ਆਪਣੇ ਨਾਲ ਆਲੂ। ਉਹ ਮੰਮਾ ਦੇ ਗਮ ਗਮ ਲੱਗਣ ਦੇ। ਛਿਲਾ। ਫੇਰ ਕੜੀ ਪਾਈਏ। ਨਾ ਤੇ ਨਾ।
ਇੱਥੇ ਨਾ ਚੜ੍ਹ। ਰੁਕ ਜਾਣਾ ਤੂੰ।
ਦੇਖੋ ਘੁਮਾ ਦੀ ਉਹ।
ਜਿੱਲੇ ਤੈਨੂੰ ਕੋਈ ਮਿਰਚਾਂ ਵਿੱਚ ਕਿੰਨੀਆਂ।
ਤੇ ਮਿਰਚਾਂ ਲੱਗਣੀਆਂ ਮਾਕੂ, ਅੱਖਾਂ ਨੂੰ ਲੱਗਦੀਆਂ ਮਿਰਚਾਂ। ਕੀ? ਚੀਜ਼ੀ ਖਾਈ ਆ? ਕੀ?
ਗਾਇਸ, ਜਿਹਦਾ ਨਾਂ ਹੀ ਕੁਰਕੁਰਾ ਹੁੰਦਾ ਨਾ, ਉਹ
ਨਹੀਂ ਮਿਲਿਆ ਜੇ।
ਤੇ ਜੇ ਪਹਿਲੇ ਉਹੀ ਪੁੱਛਣਾ, ਜੇ ਉਹ ਨਹੀਂ ਹੋਏਗਾ ਫੇਰ ਕੋਈ ਹੋਰ ਲੈਣਾ, ਨਹੀਂ ਤੇ।
ਕੁਰਕੁਰਾ ਤਿੱਖਾ ਹੁੰਦਾ ਕਿ ਦੂਸਰਾ ਹੁੰਦਾ ਮਿੱਠਾ ਮਿੱਠਾ?
ਜਿਹਦਾ ਨਾਂ ਹੁੰਦਾ ਨਾ ਤਿੱਖਾ।
ਡਾਇਮੰਡ ਹੁੰਦਾ ਇੱਕ, ਡਾਇਮੰਡ, ਡਾਇਮੰਡ।
ਡਾਇਮੰਡ ਦਾ ਨਹੀਂ ਲੈਣਾ, ਦੂਆ ਲਿਆਣਾ।
ਕੁਰਕੁਰੇ ਉਹ ਨਹੀਂ ਹੁੰਦਾ ਉਹਦੇ ਕੋਲ, ਫਿਰ ਡਾਇਮੰਡ ਵਾਲਾ ਹੋਣਾ।
ਹਾਂ, ਹੈਗਾ ਆ।
ਉਹ ਦੇਖ, ਤਿਆਰ ਹੋ ਗਈ, ਜੁੱਤੀ ਪਾ ਲਈ ਉਹ ਦੁਕਾਨ ਤੇ ਜਾਣ ਨੂੰ। ਮੈਂ ਜਾਣਾ ਨਹੀਂ।
ਆਹੋ, ਚਲੋ, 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 ਜਾਓ, ਜਾਓ, ਚੀਜ਼ ਲੈ ਕੇ ਆਓ, ਚਲੋ।
ਉਹ ਆ ਗਏ। ਚੱਲ ਤੂੰ ਉਹ ਕਾਕੇ ਨਾਲ ਖੇਡ, ਉਹ ਗੋਲੂ ਨਾਲ ਖੇਡ, ਗੋਲੂ ਨਾਲ। ਗੋਲੂ ਨਾਲ ਖੇਡ, ਚੱਲ। ਦੁਕਾਨ ਤੇ ਨਹੀਂ ਜਾਣਾ। ਉਹ ਟੱਕ ਵੱਢਣ ਦੀ। ਮੈਂ ਲੈ ਕੇ ਆਨਾ ਨਾ ਚੀਜੀ, ਚੀਜੀ ਲੈ ਕੇ ਆਨਾ। ਚੱਲ ਉੱਠ, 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 ਉੱਠ। ਚੀਜੀ ਲੈ ਕੇ ਆਨਾ। ਉਹ ਗੋਲੂ ਨਾਲ ਖੇਡ। ਉਹ ਜਾਣਾ, ਰੁਕ ਜਾ। ਚੱਲ ਵੇ ਚੱਲੀਏ, ਚੱਲ, ਚੱਲ, ਚੱਲ ਚੱਲੀਏ। ਕੌਣ ਆ? ਵਿਸ਼ਾਲ। ਲੋ ਜੀ, ਆ ਗਏ ਅਸੀਂ ਕੰਮ ਕਾਰ ਤੋਂ ਘਰ ਤੇ ਮੁਸਕਾਨ ਤੇ ਸ਼੍ਰੇਆ ਆਪਣੀ ਚੂਪਾ ਲੈਂਦੀ ਪਈ ਲੋਲੀਪੌਪ। ਆਂਦੇ ਦੁਆਲੇ ਹੋ ਕੇ ਚੀਜੀ ਲੈ ਕੇ ਦਿਓ, ਚੀਜੀ ਲੈ ਕੇ ਦਿਓ। ਮਾਕੂ ਆਪਣੀ ਚੀਜੀ ਲੈ ਕੇ ਦਿੱਤੀ। ਆਪੇ ਤੂੰ ਕਿਹਾ ਲੈ ਕੇ ਦੇ, ਤੂੰ ਕਿਹਾ ਨਹੀਂ ਆਇਆ ਲੈ ਕੇ ਦੇ। ਤੇ ਲੋ ਜੀ, ਅਸੀਂ ਆਏ ਸੀ ਘਰ ਤੇ ਕੱਲ੍ਹ ਯਾਰ, ਕੱਲ੍ਹ ਥੋੜ੍ਹੀ ਨਾ ਡਰਿੰਕ ਕਰ ਬੈਠੇ ਮੈਂ ਤੇ ਥੋੜ੍ਹੀ ਨਾ ਜ਼ਿਆਦਾ ਹੋ ਗਈ ਡਰਿੰਕ ਤੇ ਹੁਣ ਘਰਦਿਆਂ ਨੂੰ ਗਾਲਾਂ ਪੈ ਜਾਂਦੀਆਂ ਜੀ ਮੈਨੂੰ। ਕਹਿੰਦੇ ਕਿਉਂ ਕੀਤੀ, ਕਿਉਂ ਕੀਤੀ? ਮੈਂ ਕਿਹਾ ਫੰਕਸ਼ਨ ਸੀ ਥੋੜ੍ਹਾ, ਯਾਰ ਬੇਲੀ ਨੇ ਪਾਰਟੀ ਦਿੱਤੀ ਮੁੰਡੇ ਨੇ, ਵਿਆਹ ਹੋਇਆ ਤੇ ਇਹਨੂੰ ਪਾਰਟੀ ਦਿੱਤੀ ਤੇ ਉਹ ਕੱਲ੍ਹ ਆਇਆ ਦੋ ਛੋਟੇ ਛੋਟੇ ਤੇ ਘਰ ਦੇ ਕਹਿੰਦੇ ਕਿਉਂ ਪੀਤੀ ਕੱਲ੍ਹ ਤੂੰ, ਆਊਂਗਾ ਜਾਊਂਗਾ। ਤੁਹਾਨੂੰ ਪਤਾ ਘਰ ਦੇ ਗੱਲਾਂ ਕਰਦੇ ਹੀ ਯਾਰ, ਨਸ਼ਾ ਤੇ ਨਸ਼ਾ ਹੀ ਆ, ਪੈਗ ਹੋਈ ਜੋ ਮਰਜ਼ੀ। ਤੇ ਕਿਉਂਕਿ ਯਾਰਾਂ ਬੇਲੀਆਂ 'ਚ ਬਹਿਣੇ ਪੈ ਜਾਂਦਾ, ਮਾੜਾ ਮੋਟਾ ਲਾਣੇ ਪੈਂਦਾ। ਆਪਾਂ ਕਿਹੜਾ ਰੋਜ਼ ਕਰਦੇ ਆ, ਕਿਸੇ ਮੌਕੇ ਸੱਟੀ ਸਮਾਈ ਫੰਕਸ਼ਨ ਹੋ ਗਿਆ ਜਿੱਦਾਂ ਯਾਰ ਕੋਈ ਪਾਰਟੀ ਪੂਰਟੀ ਕੀਤੀ ਹੈ ਬੰਦਾ, ਉਹ ਥੋੜ੍ਹੀ ਕੋਈ ਹੋਰ ਨਸ਼ਾ ਕੋਈ ਚੱਕਰ ਨਹੀਂ। ਪੈਗ ਸ਼ੈਗ ਹੀ ਮਾੜਾ ਮੋਟਾ ਕੋਈ ਇੱਕ ਦੋ ਪੈਗ ਬੰਦਾ ਲਾ ਲੈਂਦਾ। ਉਹ ਘਰ ਦੇ ਕਹਿੰਦੇ ਤੂੰ ਪੀ ਕੇ ਆਊਂਗਾ ਜਾਊਂਗਾ, ਘਰਦਿਆਂ ਨੇ ਗੱਲਾਂ ਕਰਨੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਇੱਦਾਂ ਦੀ ਕੋਈ ਚੱਕਰ ਨਹੀਂ। ਬਾਕੀ ਲੋ ਜੀ ਗਾਇਸ, ਮਿਲੀ ਨੂੰ ਕੁਰਕੁਰਾ ਲੈ ਕੇ ਦੇ ਤਾ ਆਪਾਂ। ਲੋ ਮਿਲੀ ਜੀ, ਤੇ ਸ਼੍ਰੇਆ ਨੂੰ ਲੈ ਤੇ ਲੋਲੀਪੌਪ। ਮਿਲੀ, ਮੈਨੂੰ ਵੀ ਦੇ। ਮਿਰਚਾਂ ਹੁੰਦਾ ਵਾ ਇਹ।
ਗਲਾ ਖਰਾਬ ਹੁੰਦਾ। ਚੁਲਬੁਲੇ ਖਾਣੇ ਚਾਹੀਦੇ ਆ।
ਕੀ ਖਾਣਾ ਚਾਹੀਦਾ?
ਚੁਲਬੁਲੇ।
ਬੱਲੇ।
ਚੁਲਬੁਲੇ।
ਤੇ ਤੂੰ ਸੁਸੂ ਕੀਤਾ ਇੱਥੇ?
ਦੇ ਦਿੱਤਾ ਕਾਕੇ ਨੂੰ? ਮੱਕ ਦੇ ਦੇ ਕਾਕੇ ਨੂੰ।
ਰਾਜੂ, ਬਾਹਰ ਮੱਛਰ ਬੜਾ, ਕੁੜੀ ਨੂੰ ਅੰਦਰ ਲੈ ਕੇ ਲੱਤਾਂ ਲੱਤਾਂ ਕਿੰਨਾ ਲੜਿਆ ਅੱਗੇ ਦੇ। ਚੱਲ ਚਲੋ।
ਚਾਹ ਹੋਣਾ ਚਾਹੀਦਾ।
ਚਲੋ, ਉੱਥੇ ਬੈਠੋ, ਚਲੋ।
ਉਹ ਚਾਹ ਬਣਾਉਣੀ। ਖੋਲਦਾ। ਪੱਖਾ ਲਾ ਲਾ।
ਆ ਜਾਓ, ਆ ਜਾਓ, ਅੰਦਰ ਆ ਜਾਓ।
ਮਿਲੀ ਆ ਅੰਦਰ ਏ।
ਚਲੋ।
ਦੇਖੋ ਜੀ, ਲੋਲੀਪੌਪ ਜੈਲੀ ਵਾਲਾ ਲਗਾ, ਜੈਲੀ ਵਾਲਾ। ਜੈਲੀ। ਖੋਲ ਦੇ, ਖੋਲ ਦੇ। ਤੂੰ ਖੋਲ ਆਪੇ। ਖੋਲ, ਮੇਰਾ ਖੁੱਲਦਾ। ਤੂੰ ਖੋਲ ਕੇ ਦੇਖ ਆਪੇ। ਆਪੇ ਖੋਲ ਨਾ। ਉਹ ਖੁਲਾ, ਮਿਲੀ ਨੇ ਖੋਲੀ। ਲੋਲੀਪੌਪ ਖੋਲ। ਔਰੰਜ ਵਾਲਾ ਹੀ ਉਹ। ਆਪੇ ਖੋਲ ਦਿੰਦੀ ਆ। ਉਹ ਖਾਣਾ ਥੋੜਾ।
ਚੰਡ ਮਾਰੇਗੀ ਮੂੰਹ ਤੇ।